ਗੁਰਾਇਆ ਵਿਖੇ ਨਗਰ ਕੌਂਸਲ ਗੁਰਾਇਆ ਦੇ ਦਫ਼ਤਰ ਨੇੜੇ ਬਣੇ ਇੱਕ ਸਰਵਿਸ ਸਟੇਸ਼ਨ ਨੂੰ ਅਣਪਛਾਤੇ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਵਿਸ ਸਟੇਸ਼ਨ ਦੇ ਮਾਲਕ ਮੱਖਣ ਸਿੰਘ ਨੇ ਦੱਸਿਆ, ਰੋਜ਼ਾਨਾ ਦੀ ਤਰ੍ਹਾਂ ਸਵੇਰੇ 9 ਵਜੇ ਜਦੋਂ ਉਹ ਸਰਵਿਸ ਸਟੇਸ਼ਨ ਖੋਲ੍ਹਣ ਆਏ ਤਾਂ ਦੇਖਿਆ ਕਿ ਗੇਟ ਦੇ ਜਿੰਦਰੇ ਟੁੱਟੇ ਹੋਏ ਸਨ। ਚੋਰ ਅੰਦਰੋਂ ਸਕ੍ਰੈਪ ਚੋਰੀ ਕਰਕੇ ਲੈ ਗਏ। ਜਦ ਸਰਵਿਸ ਸਟੇਸ਼ਨ ਦਾ ਜਿੰਦਰਾ ਖੋਲ੍ਹਿਆ ਤਾਂ ਦੇਖਿਆ ਖਿੜਕੀ ਰਾਹੀਂ ਚੋਰ ਅੰਦਰ ਦਾਖਲ ਹੋ ਕੇ ਮੋਟਰ ਅਤੇ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਉਨ੍ਹਾਂ ਨੇ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੀੜਤ ਦੁਕਾਨਦਾਰ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਦੋ ਵਾਰੀ ਉਨ੍ਹਾਂ ਦੇ ਚੋਰੀ ਹੋ ਗਈ ਹੈ, ਜਿਸ ਦਾ ਹਜੇ ਤੱਕ ਕੁਝ ਨਹੀਂ ਪਤਾ ਚੱਲ ਸਕਿਆ। ਉਨ੍ਹਾਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਪੁਲਿਸ ਦੀ ਗਸ਼ਤ ਵਧਾਈ ਜਾਵੇ। ਚੋਰੀ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੁਰਾਇਆ ਤੋਂ ਏਐਸਆਈ ਬਾਬਾ ਸਿੰਘ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰਵਿਸ ਸਟੇਸ਼ਨ ਦਾ ਕੀ ਨਾਮ?
ਸਰਵਿਸ ਸਟੇਸ਼ਨ ਦਾ ਨਾਮ ਹੈਗਾ Harpal service station, GT road Goraya ਜੀ।
ਕੀ ਵਾਰਦਾਤ ਕੀ ਹੋਈ ਜੀ ਰਾਤੀ?
ਰਾਤ ਅਸੀਂ ਸਵੇਰੇ ਆਏ 9 ਵਜੇ, ਆ ਕੇ ਦੇਖੇ ਤਾਂ ਜਿੰਦੇ ਭੰਨੇ ਹੋਏ ਸੀਗੇ ਅਤੇ ਦਰਵਾਜ਼ੇ ਸਾਰੇ ਖੁੱਲ੍ਹੇ ਸੀ। ਦੇਖੇ ਤਾਂ ਅੰਦਰ ਸਾਰਾ ਕੁਝ ਉਹਨਾਂ ਨੇ ਚੋਰਾਂ ਨੇ ਪੂਰਾ ਫੁੱਲ ਫਰਾਰੀ ਕੀਤਾ ਹੋਇਆ ਸੀਗਾ ਅਤੇ ਅੰਦਰੋਂ ਸਮਾਨ ਲੈ ਗਏ ਸਾਡਾ ਚੱਕ ਕੇ। ਅਤੇ ਇੱਧਰ ਸਮਾਨ ਸੀਗਾ ਅੰਦਰ ਕਬਾੜ ਦਾ ਸੀਗਾ, ਦੇਗੀ ਲੋਹਾ ਸੀਗਾ, ਜਿੱਦਾਂ ਭਾਰਾ ਜਿਹੜਾ ਸਮਾਨ ਸੀਗਾ ਲੋਹੇ ਦਾ ਉਹ ਲੈ ਗਏ।
ਕੀ ਕੁਛ? ਹੂੰ
ਅਤੇ ਇੱਧਰ ਸਾਰਾ ਸਰਵਿਸ ਸਟੇਸ਼ਨ ਸੀਗਾ, ਉੱਥੋਂ ਮੋਟਰ ਖੋਲ੍ਹ ਕੇ ਲੈ ਗਏ 2 ਹੋਰਸ ਪਾਵਰ ਦੀ ਜੀ।
ਹੂੰ ਹਾਂ, ਖਿੜਕੀ ਵਗੈਰਾ ਤੋੜ ਕੇ ਕਿੱਦਾਂ ਉਧਰ ਦੂਜੇ ਪਾਸੇ ਕਿੱਦਾਂ ਐਂਟਰ?
ਹਾਂਜੀ, ਪਹਿਲਾਂ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਉਹਨਾਂ ਕੋਲ ਖੋਲ੍ਹਿਆ ਨਹੀਂ, ਡਬਲ ਲੋਕ ਲੱਗਾ ਸੀਗਾ ਜੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਪਿੱਛੋਂ ਖਿੜਕੀ ਭੰਨ ਲਈ ਅਤੇ ਉੱਤੋਂ ਭੰਨ ਕੇ ਅੰਦਰ ਵੜ ਕੇ ਅਤੇ ਸਮਾਨ ਮੋਟਰ ਖੋਲ੍ਹ ਕੇ ਲੈ ਗਏ ਜੀ।
ਕਿੰਨੇ ਕੁ ਦਾ ਨੁਕਸਾਨ, ਕਿੰਨੇ ਕੁ ਦਾ ਹੋਇਆ ਸਰਦਾਰ ਜੀ?
ਨੁਕਸਾਨ ਕੋਈ 15-20 ਹਜ਼ਾਰ ਦਾ ਹੋ ਹੀ ਗਿਆ ਜੀ।
ਹੂੰ।
ਮੋਟਰ ਬਹੁਤ ਵੱਡੀ ਸੀਗੀ, ਹੈਵੀ ਸੀਗੀ, 2 ਹੋਰਸ ਪਾਵਰ ਦੀ ਸੀਗੀ ਜੀ।
ਲੱਗਦਾ ਇਕੱਲਾ ਬੰਦਾ ਚੱਕ ਕੇ ਲਿਜਾ ਸਕਦਾ ਉਹ? ਕਿੰਨੇ ਬੰਦੇ ਹੋ ਸਕਦੇ?
ਨਹੀਂ ਨਹੀਂ, ਇਕੱਲੇ ਦਾ ਕੰਮ ਨਹੀਂ ਹੈਗਾ ਜੀ ਇਹ, ਦੋ ਜਾਂ ਤਿੰਨ ਚਾਰ ਜਾਣੇ ਹੋ ਸਕਦੇ ਆ ਜੀ, ਉਹਨਾਂ ਦਾ ਕੰਮ ਆ ਜੀ ਇਹ।
ਹੂੰ ਹੂੰ। ਕੋਈ ਗੱਡੀ ਵਗੈਰਾ ਹੋ ਸਕਦੀ ਹੈ ਕੋਲ ਜਿਹਦੇ ਵਿੱਚ ਰੱਖ ਕੇ ਲਗਾਏ ਹੋਊਗੇ?
ਹਾਂਜੀ ਹਾਂਜੀ ਹਾਂਜੀ, ਕੋਈ ਗੱਡੀ ਹੋ ਸਕਦੀ ਆ ਜੀ, ਗੱਡੀ 'ਚ ਰੱਖ ਕੇ ਲੈ ਕੇ ਗਏ ਜੀ।
ਹੂੰ।
ਇਕੱਲਾ ਬੰਦਾ ਨਹੀਂ ਇੰਨਾ ਕੰਮ ਕਰ ਸਕਦਾ ਜੀ।
ਜਿਹੜਾ ਸਕ੍ਰੈਪ ਸੀਗਾ ਤੁਹਾਡਾ, ਉਹ ਕਿੰਨਾ ਕੁ ਸੀਗਾ ਜੀ? ਕਿੰਨਾ ਕੁ ਹੋ ਸਕਦਾ, ਕੋਈ ਆਈਡੀਆ ਵੇਟ ਦਾ?
5-6 ਹਜ਼ਾਰ ਦੀ ਸਕ੍ਰੈਪ ਹੋਣੀ ਆ ਜੀ।
ਵੇਟ ਕਿੰਨਾ ਕੁ ਹੋ ਸਕਦਾ ਉਹਦਾ?
ਅੰਦਰ ਪਿਸਟਨ ਪਏ ਸੀ, ਐਲੂਮੀਨੀਅਮ ਦੇ ਪਿਸਟਨ ਪਏ ਸੀਗੇ ਜੀ।
ਠੀਕ ਹੈ।
ਹੋਰ ਅੰਦਰ ਬਾਕੀ ਤਾਂ ਬਾਅਦ 'ਚ ਸਮਾਨ ਦਾ ਪਤਾ ਲੱਗੂਗਾ ਜੀ, ਜੇ ਚੈੱਕ ਕਰਾਂਗੇ ਤਾਂ ਜੀ।
ਹੂੰ। ਪਿੱਛੇ ਵੀ ਦੱਸਦੇ ਪਏ ਇੱਕ ਕਮਰਾ ਪਿੱਛੇ ਆ, ਉਹਦੇ ਵੀ ਲੋਕ ਵਗੈਰਾ ਤੋੜੇ?
ਹਾਂਜੀ, ਉਹਦੇ ਵੀ ਲੋਕ ਖੋਲ੍ਹੇ ਹੋਏ, ਤੋੜੇ ਹੋਏ ਜੀ ਉੱਤੇ, ਪਰ ਕੁਛ ਹੈ ਨਹੀਂ ਸੀਗਾ ਸਾਡਾ।
ਪਹਿਲਾਂ ਵੀ ਇਹ ਕਹਿੰਦੇ ਚੋਰੀ ਹੋ ਚੁੱਕੀ ਇੱਥੇ।
ਹਾਂਜੀ, ਪਹਿਲਾਂ ਵੀ ਉਹ ਪਿੱਛੋਂ ਰੇਲਵੇ ਲਾਈਨ ਥਾਣੀ ਉਹਨਾਂ ਨੇ ਸੰਧ ਲਾ ਕੇ ਸਮਾਨ ਸੀਗਾ ਅੰਦਰ, ਲੋਹਾ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਸੀਗੇ ਜੀ।
ਉਹਦਾ ਕੁਛ ਪਤਾ ਲੱਗਾ ਸੀਗਾ ਹਾਲੇ ਤੱਕ?
ਨਹੀਂ ਨਹੀਂ, ਉਹਦਾ ਕੋਈ ਨਹੀਂ ਪਤਾ ਲੱਗਾ ਜੀ।
ਹੂੰ। ਹੁਣ ਪੁਲਿਸ ਆਈ ਸੀਗੀ ਜੀ ਇੱਥੇ?
ਹਾਂਜੀ, ਹੁਣ ਪੁਲਿਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਆ ਜੀ ਅਤੇ ਕਹਿੰਦੇ ਦਰਖਾਸਤ ਲਿਖ ਕੇ ਦਿਓ ਵੀ ਅਸੀਂ ਕਾਰਵਾਈ ਕਰਦੇ ਹਾਂ ਜੀ।
ਹੂੰ। ਕੀ ਮੰਗ ਕੀ ਕਰਦੇ ਆ ਜੀ?
ਮੰਗ ਪ੍ਰਸ਼ਾਸਨ ਕੋਲ ਇਹੀ ਕਰਦੇ ਹਾਂ ਜੀ, ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ ਜੀ। ਆਏ ਦਿਨ ਗ੍ਰਾਂ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ ਜੀ।
ਮੈਂ ਇਹੀ ਚਾਹੁੰਦੇ ਹਾਂ ਜੀ, ਜਲਦ ਤੋਂ ਜਲਦ ਚੋਰਾਂ ਨੂੰ ਪਕੜਿਆ ਜਾਵੇ ਜੀ।
ਸ਼ਿਕਾਇਤ ਦਿੱਤੀ ਹੈ ਜੀ?
ਸ਼ਿਕਾਇਤ ਹੁਣ ਲਿਖ ਕੇ ਦੇਣ ਲੱਗੇ ਹਾਂ ਜੀ, ਦਰਖਾਸਤ ਦੇਣ ਲੱਗੇ ਹਾਂ ਜੀ।
ਇੱਥੇ ਸਿਰਫ ਆਪਣੇ ਨੇੜੇ ਪੈਟਰੋਲ ਪੰਪ ਹੈ।
ਹੂੰ
ਜਦੋਂ ਤੱਕ ਪੈਟਰੋਲ ਪੰਪ ਚੱਲਦਾ ਆ, ਉਦੋਂ ਤੱਕ ਆਵਾਜਾਈ ਹੈਗੀ ਹੈ ਇਸ ਰੋਡ ਦੇ ਉੱਤੇ, ਬਟ ਉਹਦੇ ਤੋਂ ਬਾਅਦ ਇਸ ਰੋਡ ਦੇ ਉੱਤੇ ਆਵਾਜਾਈ ਹੈ ਨਹੀਂ।
ਹੂੰ
ਉਹਦੇ ਤੋਂ ਬਾਅਦ ਇਹ ਦਰਖਾਸਤ ਹੋ ਸਕਦੀ ਹੈ ਕਿ ਰਾਤ ਨੂੰ ਪੁਲਿਸ ਦੇ 2-3 ਗੇੜੇ ਇੱਧਰ ਲਾਜ਼ਮੀ ਹੋਣ, ਕਿਉਂਕਿ ਇਹ ਕੰਮ 15 ਜਾਂ 20 ਮਿੰਟਾਂ 'ਚ ਨਹੀਂ ਹੋ ਸਕਦਾ, ਇਹਨੂੰ ਟਾਈਮ ਲੱਗਿਆ, ਕਿਉਂਕਿ ਅਕਸਰ ਨੂੰ ਪਹਿਲਾਂ ਇੱਧਰਲਾ ਦਰਵਾਜ਼ਾ ਭੰਨਿਆ, ਸਾਰਾ ਦੇਖਿਆ, ਫਿਰ ਦਰਵਾਜ਼ਾ ਭੰਨਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਭੰਨੀ ਆ,
ਹੂੰ
ਮੋਟਰ ਖੋਲ੍ਹਣ ਨੂੰ ਵੀ ਟਾਈਮ ਲੱਗਿਆ,
ਤਾਂ ਉਹਨੂੰ ਖੋਲ੍ਹਣ ਨੂੰ, ਮੋਟਰ ਖੋਲ੍ਹਣ ਨੂੰ ਘੱਟੋ ਘੱਟ 15-20 ਮਿੰਟ ਲੱਗੇ ਹੋਣਗੇ, ਤਾਂ
ਜ਼ਿਆਦਾ ਹੀ ਲੱਗੇ।
ਜ਼ਿਆਦਾ ਹੀ ਲੱਗੇ ਹੋਣਗੇ।
ਕੁੱਲ ਘੰਟਾ ਜਾਂ 2 ਘੰਟੇ ਲੱਗੇ ਹੋਣਗੇ। ਮੀਨਜ਼ ਕਿ ਉਹ 2 ਘੰਟਿਆਂ ਦੇ ਇੱਧਰ ਕੋਈ ਕਿਸੇ ਨੇ ਨਹੀਂ ਦੇਖਿਆ।
ਹੂੰ।
ਇੰਨੇ ਇਸ ਚੀਜ਼ ਦੇ ਉੱਤੇ ਗੌਰ ਕੀਤਾ ਜਾਣਾ ਚਾਹੀਦਾ ਜੀ।